ਸੋ ਆਓ ਚਲਦੇ ਹਾਂ ਜੀ Swarn Tehna ਕੋਲ ਤੇ Swarn Tehna ਜੀ ਤੋਂ ਜਾਣਕਾਰੀ ਲੈਂਦੇ ਹਾਂ ਕਿ ਪੰਜਾਬ ਦੇ ਵਿੱਚ ਅੱਜ ਕੀ ਕੁਝ ਚੱਲ ਰਿਹਾ। ਪ- ਟ- ਟਹਿਣਾ ਸਾਹਿਬ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਹਾਂਜੀ ਟਹਿਣਾ ਜੀ।
ਜੀ, ਬਹੁਤ ਮਿਹਰਬਾਨੀ ਜੀ, ਸਭ ਦਾ ਧੰਨਵਾਦ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਕੇਜਰੀਵਾਲ ਦੀ ਜ਼ਮਾਨਤ ਦੇ ਉੱਤੇ ਈਡੀ ਨੇ ਸੁਪਰੀਮ ਕੋਰਟ ਦੇ ਉੱਤੇ ਦੇ ਕੋਲੇ ਇਤਰਾਜ਼ ਪ੍ਰਗਟਾਇਆ।
ਹੂੰ ਹੂੰ
ਚੰਡੀਗੜ੍ਹ ਤੋਂ ਅਕਾਲੀ ਦਲ ਦੀ ਟਿਕਟ ਛੱਡਣ ਵਾਲੇ ਨੇ ਆਮ ਆਦਮੀ ਪਾਰਟੀ 'ਚ ਦਾਖਲਾ ਲਿਆ। ਬਾਊਂਸਰ ਦਾ ਕਤਲ ਕਰਨ ਵਾਲੇ ਗੈਂਗਸਟਰ ਪੁਲਿਸ ਨੇ ਕਾਬੂ ਕੀਤੇ। ਹਰਿਆਣਾ ਦੇ ਰਾਜਪਾਲ ਕੋਲੋਂ ਵਿਰੋਧੀਆਂ ਨੇ ਮੰਗਿਆ ਸਮਾਂ। ਪੰਜਾਬ ਦੇ ਵਿੱਚ ਪ੍ਰਚਾਰ ਕਰਨ ਵਾਸਤੇ ਆਉਣਗੇ ਬੀਜੇਪੀ ਦੇ ਕਈ ਵੱਡੇ ਚਿਹਰੇ। ਭਾਜਪਾ ਪੰਜਾਬ ਦੇ ਵਿੱਚੋਂ ਕੋਈ ਵੀ ਸੀਟ ਨਹੀਂ ਜਿੱਤ ਸਕੇਗੀ, ਕਿਹਾ ਬੀਬੀ ਜਗੀਰ ਕੌਰ ਨੇ। ਕੱਲ੍ਹ ਨੂੰ ਜਲੰਧਰ ਦੇ ਉਮੀਦਵਾਰ ਦਾਖਲ ਕਰਨਗੇ ਕਾਗਜ਼। ਪੰਜਾਬ ਦੇ ਕਈ ਨੇਤਾ ਹਾਲੇ ਵੀ ਬਦਲ ਸਕਦੇ ਨੇ ਪਾਰਟੀਆਂ। ਏਅਰ ਇੰਡੀਆ ਦੇ ਕਰੂ ਮੈਂਬਰਾਂ ਨੇ ਹੜਤਾਲ ਵਾਪਸ ਲਈ। ਤੇ ਆਖਰੀ ਖਬਰ, ਭਗਵਾਨ ਰਾਮ ਦੇ ਚਿਹਰੇ ਤੇ ਪ੍ਰਧਾਨ ਮੰਤਰੀ ਮੋਦੀ ਦੀ ਫੋਟੋ ਲਾਉਣ ਦੇ ਉੱਤੇ ਵਿਵਾਦ ਛਿੜਿਆ।
ਜੀ, ਸੋ ਅ, ਕੇਜਰੀਵਾਲ ਸੰਬੰਧ ਅ, ਜਿਹੜਾ ਕੇਸ ਜੀ, ਇਸ ਸੰਬੰਧ ਵਿੱਚ ਕੀ ਕਹਿ ਰਹੀ ਹੈ ਈਡੀ?
ਦੇਖੋ ਜੀ, ਈਡੀ ਨੇ ਇਹ ਗੱਲ ਕਹੀ ਆ ਅੱਜ ਮਾਨਯੋਗ ਅਦਾਲਤ ਦੇ ਵਿੱਚ ਕਿ ਕੇਜਰੀਵਾਲ ਨੂੰ ਜ਼ਮਾਨਤ ਨਾ ਦਿੱਤੀ ਜਾਵੇ। ਮਾਨਯੋਗ ਅਦਾਲਤ ਸ਼ਾਇਦ ਇਹਦੇ ਬਾਰੇ ਵਿਚਾਰ ਕਰ ਰਹੀ ਹੈ ਵੀ ਜ਼ਮਾਨਤ ਦੇ ਦਿੱਤੀ ਜਾਵੇ। ਮੇਰਾ ਖਿਆਲ ਆ ਵੀ ਸ਼ਾਇਦ ਇਹਦਾ ਦਾ ਕੋਈ ਉਹਨਾਂ ਦਾ ਮਨ ਬਣ ਰਿਹਾ ਹੋਊਗਾ, ਪਰ ਇਹ ਗੱਲ ਪਤਾ ਲੱਗੀ ਜੀ ਕਿ ਈਡੀ ਇਹ ਚਾਹੁੰਦੀ ਹੈ ਜੀ ਕਿ ਭਾਈ ਜ਼ਮਾਨਤ ਨਾ ਮਿਲੇ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕੇਜਰੀਵਾਲ ਇੱਕ ਸੂਬੇ ਦਾ ਮੁੱਖ ਮੰਤਰੀ ਹੈ, ਕੇਜਰੀਵਾਲ ਪਾਰਟੀ ਦਾ ਮੁਖੀ ਹੈ ਤੇ ਇਹ ਰਾਜਨੀਤੀ ਨੂੰ ਤੇ ਵੋਟਰਾਂ ਨੂੰ ਤੇ ਬਾਕੀ ਆਲੇ ਦੁਆਲੇ ਨੂੰ ਭਰਮਾ ਸਕਦਾ, ਇਹ ਗੁੰਮਰਾਹ ਕਰ ਸਕਦਾ, ਇਹਦੇ ਉੱਤੇ ਦੋਸ਼ ਛੋਟੇ ਨਹੀਂ ਹਨ।
ਹੂੰ ਹੂੰ
ਅੱਗੋਂ ਈਡੀ ਦੇ ਬਾਰੇ ਇਹ ਪਤਾ ਲੱਗਾ ਜੀ, ਸੁਪਰੀਮ ਕੋਰਟ ਨੇ ਇਹ ਗੱਲ ਕਹੀ ਅੱਗੋਂ ਟਿੱਪਣੀ ਦੇ ਵਿੱਚ ਕਿ ਚੋਣਾਂ ਦਾ ਮੌਕਾ ਹੈ ਤੇ ਚੋਣਾਂ ਜਿਹੜੀਆਂ ਪੰਜ ਸਾਲਾਂ ਦੇ ਵਿੱਚ ਇੱਕ ਵਾਰ ਆਉਂਦੀਆਂ ਹਨ ਤੇ ਇਹ ਕੋਈ ਸਧਾਰਨ ਪਰਿਸਥਿਤੀ ਨਹੀਂ, ਇਹ ਇਹੋ ਜਿਹੇ ਮੌਕੇ ਜਿਹੜੇ ਉਹਨਾਂ ਦੇ ਵਿੱਚ ਪਾਰਟੀ ਦੇ ਮੁਖੀ ਦੀ ਕਾਰਵਾਈ ਹੁੰਦੀ ਹੈ।
ਜੀ,
ਪਰ ਈਡੀ ਨੇ ਗੱਲ ਕਹੀ ਹੈ ਕਿ ਭਾਰਤ ਵਰਗਾ ਦੇਸ਼ ਜਿੱਥੇ ਕਿ ਸਾਲ ਬਾਅਦ ਕੋਈ ਨਾ ਕੋਈ ਚੋਣ ਆਉਂਦੀ ਹੀ ਹੈ, ਉੱਥੇ ਕੇਜਰੀਵਾਲ ਨੂੰ ਜ਼ਮਾਨਤ ਬਿਲਕੁਲ ਨਹੀਂ ਮਿਲਣੀ ਚਾਹੀਦੀ ਇਹਨਾਂ ਚੋਣਾਂ ਦੇ ਮੌਕੇ।
ਹੂੰ ਹੂੰ
ਸੋ ਆਹ ਗੱਲ ਚੱਲੀ ਜੀ, ਬਾਕੀ ਫਾਈਨਲ ਰਿਜ਼ਲਟ ਕੱਲ੍ਹ ਨੂੰ ਆਉਣਾ, ਯਾਨੀ ਕਿ ਦਸ ਤਰੀਕ ਨੂੰ ਕੱਲ੍ਹ ਨੂੰ ਪਤਾ ਲੱਗੂਗਾ ਵੀ ਭਾਈ ਕੀ ਗੱਲ ਬਣਦੀ ਹੈ ਤੇ ਕੀ ਨਹੀਂ ਬਣਦੀ। ਮੈਨੂੰ ਲੱਗਦਾ ਵੀ ਇਸ ਮਾਮਲੇ ਦੇ ਵਿੱਚ ਕੱਲ੍ਹ ਨੂੰ ਇੱਕ ਪਾਸਾ ਹੋ ਜਾਊਗਾ ਜੀ।
ਜੀ, ਉਧਰ ਛਲਾਂਗਾ ਮਾਰਨ ਜੀ ਸਿਆਸਤਦਾਨ ਭਾਰਤ ਦੇ ਬੜੇ ਮਸ਼ਹੂਰ ਨੇ ਤੇ ਹੁਣ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਸਨ ਚੰਡੀਗੜ੍ਹ ਤੋਂ, ਉਹ ਹੁਣ ਅ, ਚਲੇ ਗਏ ਨੇ ਆਮ ਆਦਮੀ ਪਾਰਟੀ ਜੀ।
ਬਿਲਕੁਲ ਜੀ ਬਿਲਕੁਲ, ਆਪਾਂ ਪਿਛਲੇ ਦਿਨ ਵੀ ਗੱਲ ਕੀਤੀ ਸੀ ਵੀ ਇਹੋ ਜਿਹਾ ਕੋਈ ਵੀ ਹੈ ਨੀ ਗਾ ਨੇਤਾ ਜਿਹੜਾ ਇਹ ਗੱਲ ਕਹੇ ਜੀ ਕਿ ਮੈਂ ਆਪਦੀ ਪਾਰਟੀ ਨਾਲੋਂ ਗੁੱਸੇ ਆ ਤੇ ਮੈਂ ਪਾਰਟੀ ਨਾਲੋਂ ਗੁੱਸੇ ਆ ਤੇ ਮੈਂ ਇਸ ਕਰਕੇ ਪਾਰਟੀ ਤੋਂ ਅਸਤੀਫਾ ਦਿੱਤਾ, ਪਰ ਮੈਂ ਕਿਤੇ ਹੋਰ ਵੀ ਨਹੀਂ ਚੱਲਿਆ, ਮੈਂ ਰਹਿਣਾ ਇੱਥੇ ਹੀ ਚਾਹੁੰਦਾ ਸਾਂ, ਪਰ ਮੇਰੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ, ਪਰ ਮੈਂ ਕਿਤੇ ਹੋਰ ਨਹੀਂ ਹੁਣ ਜਾਊਂਗਾ।
ਹੂੰ ਹੂੰ
ਇਹ ਤਾਂ ਬਹਾਨਾ ਭਾਲਦੇ, ਪਹਿਲਾਂ ਤਾਂ ਸਾਰੀ ਸੈਟਿੰਗ ਹੋਈ ਹੁੰਦੀ ਵੀ ਮੈਂ ਇੱਧਰ ਆ ਜਾਊਂਗਾ, ਦੇ ਦਿਆਂ ਅਸਤੀਫਾ ਇੱਧਰੋਂ।
ਜੀ।
ਸੋ ਇਹੋ ਜਿਹਾ ਕੁਝ ਹੁਣ ਸਾਹਮਣੇ ਆਇਆ ਜਦੋਂ ਪਿਛਲੇ ਦਿਨੀ ਚੰਡੀਗੜ੍ਹ ਤੋਂ ਅਕਾਲੀ ਦਲ ਦੇ ਉਮੀਦਵਾਰ ਹਰਦੀਪ ਸਿੰਘ ਬੁਟੇਰਲਾ ਨੇ ਜਿਹੜੇ ਕਿ ਟਿਕਟ ਵਾਪਸ ਕਰਕੇ ਤੇ ਉਹ ਕਹਿੰਦੇ ਜੀ ਨਾ ਤਾਂ ਮੇਰੇ ਹੱਕ 'ਚ ਕੋਈ ਪ੍ਰਚਾਰ ਕਰਨਾ ਹੈ ਤੇ ਨਾ ਮੈਨੂੰ ਕੋਈ ਫੰਡ ਦਿੱਤਾ, ਪਰ ਮੈਂ ਕਿਸੇ ਹੋਰ ਪਾਰਟੀ 'ਤੇ ਨਹੀਂ ਜਾ ਰਿਹਾ।
ਹੂੰ ਹੂੰ
ਤੇ ਅੱਜ ਜਨਾਬ ਚਲੇ ਗਏ ਆ, ਅੱਜ ਉਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਲਿਆ।
ਜੀ
ਕਹਿੰਦੇ ਭਾਈ ਵਿਕਾਸ ਦੀ ਖਾਤਰ ਮੈਨੂੰ ਇੱਧਰ ਆਉਣਾ ਪਿਆ ਹੈ।
ਜੀ, ਵਿਕਾਸ ਇਨ ਕੋਟੇਸ਼ਨਸ, ਕਿਹਦਾ ਵਿਕਾਸ, ਇਹ ਬਹਰਹਾਲ ਇੱਕ ਵੱਖਰੀ ਮੁੱਦਾ ਹੈਗਾ ਜੀ। ਅੱਛਾ, ਇਸ ਦੇ ਨਾਲ ਨਾਲ ਹੋਰ ਵੀ ਜਿਹੜੇ ਸਿਆਸਤਦਾਨ ਨੇ ਜੀ, ਉਹ ਵੀ ਉਡੀਕ ਰਹੇ ਨੇ ਕਿ ਕਦੋਂ ਅਸੀਂ ਪਾਰਟੀਆਂ ਛੱਡ ਕੇ ਇੱਕ ਦੂਸਰੇ ਦੇ ਵਿੱਚ ਜਾਈਏ। ਕਿਹਦੇ ਕਿਹਦੇ ਨਾਂ ਲੱਗ ਰਹੇ ਨੇ ਕਿ ਉਹ ਜਾ ਸਕਦੇ ਨੇ?
ਦੇਖੋ ਦੇਖੋ ਗੱਲ ਇਹ ਵੀ ਕਿ ਜੇ ਬਾਈ ਨੇਮ ਦੀ ਥਾਂ ਦੇ ਉੱਤੇ ਗੱਲ ਕਰੀਏ ਤਾਂ ਇਹ ਗੱਲ ਜ਼ਰੂਰ ਆ ਕਿ ਹਾਲੇ ਤਿੰਨ ਚਾਰ ਪੰਜਾਬ ਦੇ ਵੱਡੇ ਨੇਤਾ ਇੱਕ ਤੋਂ ਦੂਜੀ ਥਾਂ ਤੱਕ ਛੜੱਪੇ ਮਾਰਨਗੇ।
ਹੂੰ ਹੂੰ
ਅਸਲ ਦੇ ਵਿੱਚ ਉਹਨਾਂ ਦੀ ਡੀਲ ਸਹੀ ਨਹੀਂ ਬੈਠ ਰਹੀ ਹਾਲੇ। ਉਹਨਾਂ ਦੀ ਡੀਲਿੰਗ ਹੋ ਲੈਣ ਦਿਓ, ਡੀਲ ਹੋ ਲੈਣ ਦਿਓ, ਬਾਕੀ ਵਿਕਾਸ ਵਿਕੂਸ ਦਾ ਢੱਠੇ ਖੂਹ 'ਚ ਜਾਂਦਾ। ਉਹਨਾਂ ਨੇ ਕੀ ਕਰਾਉਣਾ ਵਿਕਾਸ ਤੋਂ, ਨਾ ਉਹਨਾਂ ਨੇ ਕਦੇ ਪਹਿਲਾਂ ਸੋਚਿਆ, ਨਾ ਉਹਨਾਂ ਨੇ ਅੱਜ ਸੋਚਣਾ।
ਹੂੰ ਹੂੰ
ਪਰ ਇਹ ਆ ਵੀ ਉਹ ਇਸ ਵੇਲੇ ਲੱਗੇ ਹੋਏ ਆ, ਉਹ ਕਹਿੰਦੇ ਵੀ ਸਾਡਾ ਕਿਤੇ ਸੈਟਿੰਗ ਬੈਠ ਜੇ ਵੀ, ਕਿਉਂਕਿ ਹੁਣ ਤਾਂ ਦੇਖੋ ਟਿਕਟਾਂ ਵੰਡ ਤੀਆਂ, ਹੁਣ ਤਾਂ ਗੱਲ ਖਤਮ ਹੋ ਗਈ ਆ। ਹੁਣ ਤਾਂ ਉਹਨਾਂ ਨੇ ਵਿਧਾਨ ਸਭਾ ਦੀਆਂ ਚੋਣਾਂ ਦੇ ਵਾਸਤੇ ਵੀ ਭਾਈ ਸਾਨੂੰ ਆਹ ਮਿਲਣਾ ਚਾਹੀਦਾ, ਸਾਡੀ ਆਹ ਸੈਟਿੰਗ ਏਦਾਂ ਹੋਣੀ ਚਾਹੀਦੀ ਆ, ਸਾਡੇ ਨਾਲ ਆਹ ਹੋਣਾ ਚਾਹੀਦਾ, ਸਾਡੇ ਬੰਦੇ ਇੱਥੇ ਐਡਜਸਟ ਹੋਣੇ ਚਾਹੀਦੇ ਆ। ਇਹਨਾਂ ਗੱਲਾਂ ਦੇ ਸੰਦਰਭ ਦੇ ਵਿੱਚ ਉਹ ਕੁਝ ਨਾ ਕੁਝ ਕਰਨਗੇ। ਸੋ ਪਤਾ ਲੱਗਾ ਜੀ ਕਿ ਬਹੁਤ ਜਲਦ ਪੰਜਾਬ ਦੇ ਤਿੰਨ ਚਾਰ ਹੋਰ ਜਿਹੜੇ ਆ ਵੱਡੀਆਂ ਪਾਰਟੀਆਂ ਦੇ ਨੇਤਾ ਇੱਕ ਤੋਂ ਦੂਜੇ ਪਾਸੇ ਨੂੰ ਜਾ ਰਹੇ ਆ। ਸੋ ਅੰਦਰ ਖਾਤੇ ਗਿਟਮਿਟ ਦਾ ਸਿਲਸਿਲਾ ਜਾਰੀ ਆ। ਤੇ ਐਤਕੀ ਬਾਈ ਜੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵੱਖ-ਵੱਖ ਨੇਤਾਵਾਂ ਨੇ ਆਪਣਾ ਕਿਰਦਾਰ ਮਾਰਿਆ, ਆਪਣੀ ਨੀਤ ਮਾਰੀ ਆ, ਆਪਣੀ ਸੋਚ ਮਾਰੀ ਆ, ਉਹਦੇ ਤੋਂ ਬਾਅਦ ਪੰਜਾਬ ਦੇ ਲੋਕ ਉਕਤਾਏ ਪਏ ਆ।
ਹੂੰ ਹੂੰ
ਜੇ ਅੱਜ ਕਿਸੇ ਨੂੰ ਕੋਈ ਇਹ ਪੁੱਛਦਾ ਨਾ ਭਾਈ ਕੀ ਖਿਆਲ ਆ ਵੋਟਾਂ ਬਾਰੇ, ਉਹ ਬੰਦਾ ਮਨ ਦੀ ਗਾਲ ਕੱਢਦਾ ਵੀ ਭਾਈ ਮੈਂ ਕੁਛ ਨਹੀਂ ਕਹਿਣਾ ਗਾ, ਅਸੀਂ ਵੋਟ ਪਾਵਾਂਗੇ ਨਹੀਂ ਪਾਵਾਂਗੇ, ਬਾਅਦ ਦੇ ਵਿੱਚ ਵੇਖਾਂਗੇ।
ਜੀ। ਹੂੰ ਜੀ। ਹੂੰ ਹੂੰ
ਹਾਲਾਂਕਿ ਅਸੀਂ ਗਾਲਾਂ ਦੇ ਹੱਕ ਦੇ ਵਿੱਚ ਨਹੀਂ ਗਏ, ਪਰ ਲੋਕ ਬਈ ਜੀ ਅੱਕੇ ਇੰਨੇ ਪਏ ਆ, ਜਿਹਦੇ ਪਿੱਛੇ ਸਿਰ ਪੜਵਾਇਆ ਹੁੰਦਾ ਵੀ ਸਾਡਾ ਨੇਤਾ ਕੈਸਾ ਹੋ, ਇਹਦੇ ਵਰਗਾ ਹੋ, ਐਸਾ ਹੋ, ਤੇ ਉਹਦਾ ਪਤਾ ਹੀ ਕੋਈ ਨਹੀਂ ਵੀ ਐਸਾ ਵੈਸਾ ਨੇਤਾ ਬਣ ਕੇ ਕਿੱਧਰ ਗਿਆ ਜੀ।
ਹੂੰ ਬਿਲਕੁਲ ਜੀ, ਇਹ ਬੜੇ ਅਫਸੋਸ ਦੀ ਗੱਲ ਹੈ ਕਿ ਉਹ ਲੋਕ ਜਿਹੜੇ ਨੇ ਜੁੜ ਜਾਂਦੇ ਨੇ ਪਾਰਟੀਆਂ ਦੇ ਨਾਲ, ਪਰ ਇਹ ਸਿਆਸਤਦਾਨ ਜਿਹੜੇ ਹੈਗੇ ਨੇ ਇਹ ਜਦੋਂ ਵੀ ਮੌਕਾ ਮਿਲਦਾ ਇਹ ਛਲਾਂਗ ਮਾਰ ਜਾਂਦੇ ਨੇ। ਅੱਛਾ, ਇੱਕ ਪੁਲਿਸ ਨੇ ਇੱਕ ਗੈਂਗਸਟਰ ਨੂੰ ਫੜਿਆ ਜੀ ਕਿ ਇੱਕ ਬਾਊਂਸਰ ਦੇ ਕਤਲ ਕੇਸ ਦੇ ਵਿੱਚ। ਕਿੱਥੇ ਹੋਇਆ ਸੀ ਇਹ ਕਤਲ ਤੇ ਕੌਣ ਹਨ ਇਹ ਗੈਂਗਸਟਰ ਜਿਨ੍ਹਾਂ ਨੂੰ ਫੜਿਆ ਗਿਆ?
ਬਾਈ ਜੀ ਦੋ ਤਿੰਨ ਦਿਨ ਪਹਿਲਾਂ ਨਾ ਖਬਰ ਆਈ ਸੀ ਕਿ ਇੱਕ ਜਿਹੜਾ ਨੌਜਵਾਨ ਆ, ਜਿਹੜਾ ਕਿ ਬਾਊਂਸਰ ਸੀਗਾ, ਉਹ ਜਿੰਮ ਦੇ ਵਿੱਚ ਕਸਰਤ ਕਰਕੇ ਤੇ ਉਹ ਜਾ ਰਿਹਾ ਸੀ ਆਪਣੇ ਘਰ ਨੂੰ ਮੋਟਰਸਾਈਕਲ ਤੇ, ਤੇ ਰਾਹ ਦੇ ਵਿੱਚ ਘਾਤ ਲਾ ਕੇ ਬੈਠੇ ਸੀਗੇ ਦੋ ਗੈਂਗਸਟਰ, ਤੇ ਉਹਨਾਂ ਦੋਵਾਂ ਗੈਂਗਸਟਰਾਂ ਨੇ ਇਹਦੇ ਬਰਾਬਰ ਮੋਟਰਸਾਈਕਲ ਲਾ ਕੇ ਤੇ ਇਹਦੇ ਗੋਲੀਆਂ ਮਾਰੀਆਂ ਸੀ ਤੇ ਮੁੰਡੇ ਨੂੰ ਮਾਰਤਾ ਸੀਗਾ। ਤੇ ਉਸ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਸਰਕਾਰ ਤੇ ਸਵਾਲ ਬੜੇ ਉੱਠ ਖਲੋਤੇ, ਕਿਉਂਕਿ ਸੂਬੇ ਦੇ ਵਿੱਚ, ਦੇਸ਼ ਦੇ ਵਿੱਚ ਚੋਣਾਂ ਦਾ ਵੇਲਾ ਵੀ ਹੈ, ਤੇ ਉੱਦਾਂ ਵੀ ਦੇਖੋ ਜੇਕਰ ਸੂਬੇ ਦੇ ਵਿੱਚ ਆਹ ਕੁਝ ਹੋਊਗਾ ਤੇ ਦੁੱਖ ਤਾਂ ਹੋਣਾ ਕੁਦਰਤੀ ਆ।
ਜੀ।
ਪਰ ਅੱਜ ਦੀ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਵੀ ਪੁਲਿਸ ਦੇ ਵੱਲੋਂ ਖਰੜ ਵੱਲ ਇਹਨਾਂ ਕਹਿੰਦੇ ਜੀ ਜਿਹੜੇ ਦੋਨੋਂ ਗੈਂਗਸਟਰ ਇਹਨਾਂ ਨੂੰ ਘੇਰਾ ਪਾ ਲਿਆ ਗਿਆ, ਇਹਨਾਂ ਨੇ ਪੁਲਿਸ ਦੇ ਉੱਤੇ ਗੋਲੀ ਚਲਾਤੀ ਤੇ ਕਹਿੰਦੇ ਪੁਲਿਸ ਨੇ ਅੱਗੋਂ ਫਿਰ ਜਵਾਬੀ ਕਾਰਵਾਈ ਕੀਤੀ, ਇੱਕ ਦੀ ਲੱਤ 'ਚ ਗੋਲੀ ਵੱਜੀ, ਇੱਕ ਦੀ ਵੱਖੀ 'ਚ ਗੋਲੀ ਵੱਜੀ, ਦੋਵੇਂ ਗੈਂਗਸਟਰ ਕਹਿੰਦੇ ਫੜ ਲਏ ਆ।
ਹੂੰ ਹੂੰ ਜੀ।
ਤੇ ਪੁਲਿਸ ਨੇ ਗੱਲ ਕਹੀ ਹੈ ਕਿ ਅਠਤਾਲੀ ਘੰਟੇ ਦੇ ਵਿੱਚ ਵਿੱਚ ਅਸੀਂ ਇਹ ਦੋਨੋਂ ਜਣੇ ਫੜ ਲਏ।
ਠੀਕ ਹੈ ਜੀ। ਹਰਿਆਣੇ ਵਿੱਚ ਕੀ ਸਿਆਸੀ ਹਾਲਾਤ ਨੇ ਜੀ ਤੇ ਵਿਰੋਧੀ ਧਿਰ ਕੀ ਮੰਗ ਕਰ ਰਿਹਾ ਰਾਜਪਾਲ ਤੋਂ?
ਦੇਖੋ ਜੀ, ਹਰਿਆਣੇ ਦੇ ਵਿੱਚ ਜਿਹੜੀ ਸਰਕਾਰ ਆ ਨਾ, ਉਹਦੇ ਕੋਲੇ ਹੁਣ ਦੋ ਵਿਧਾਇਕ ਘੱਟ ਆ।
ਹੂੰ ਹੂੰ
ਉੱਥੇ ਅਠਾਸੀ ਵਿਧਾਇਕ ਨੇ ਇਸ ਵੇਲੇ, ਉਹਦਾ ਟੋਟਲ ਨੱਬੇ ਵਿਧਾਇਕਾਂ ਦੀ ਵਿਧਾਨ ਸਭਾ ਉੱਥੋਂ ਦੀ, ਪਰ ਦੋ ਜਣਿਆਂ ਨੇ ਅਸਤੀਫਾ ਦੇ ਕੇ, ਜਿਹਦੇ ਵਿੱਚ ਇੱਕ ਮਨੋਹਰ ਲਾਲ ਖੱਟੜ, ਇੱਕ ਹੋਰ ਆਜ਼ਾਦ ਵਿਧਾਇਕ ਆ, ਉਹ ਚੋਣ ਲੜ ਰਹੇ ਆ। ਸੀਟਾਂ ਰਹਿ ਗਈਆਂ ਅਠਾਸੀ। ਅਠਾਸੀਆਂ ਦੇ ਵਿੱਚ ਜੇਕਰ ਆਪਾਂ ਬਹੁਮਤ ਵੇਖੀਏ ਪੰਤਾਲੀਆਂ ਦਾ ਬਣਦਾ। ਜਿਹੜੇ ਆਜ਼ਾਦ ਤਿੰਨ ਵਿਧਾਇਕ ਆ, ਉਹਨਾਂ ਨੇ ਬੀਜੇਪੀ ਦਾ ਸਮਰਥਨ ਛੱਡ ਕੇ ਕਾਂਗਰਸ ਦਾ ਸਮਰਥਨ ਦਿੱਤਾ। ਬੀਜੇਪੀ ਦੇ ਕੋਲੇ ਰਹਿ ਗਏ ਜੀ ਤਰਤਾਲੀ ਵਿਧਾਇਕ, ਚਾਹੀਦੇ ਪੰਤਾਲੀ ਆ ਤੇ ਪੰਤਾਲੀ ਪੂਰੇ ਹੋ ਗਏ ਜੀ ਇੱਥੇ ਕਾਂਗਰਸ ਦੇ।
ਹੂੰ
ਸੋ ਇਸ ਕਰਕੇ ਉਹ ਕਹਿੰਦੇ ਜੀ ਹੁਣ ਕਾਂਗਰਸ ਕਹਿੰਦੀ ਜੀ ਭਾਈ ਸਰਕਾਰ ਸਾਡੀ ਹੋਣੀ ਚਾਹੀਦੀ ਹੈ, ਫਲੋਰ ਟੈਸਟ ਹੋਣਾ ਚਾਹੀਦਾ। ਪਰ ਇਹਦੇ ਵਿੱਚ ਇੱਕ ਨਵੀਂ ਗੱਲ ਆ ਗਈ ਆ। ਅੱਜ ਜਨਨਾਇਕ ਜਨਤਾ ਪਾਰਟੀ ਨੇ ਹਰਿਆਣੇ ਦੇ ਰਾਜਪਾਲ ਬੰਡਾਰੂ ਦੱਤਾਤਰੇय ਦੇ ਕੋਲੋਂ ਸਮਾਂ ਮੰਗਿਆ ਮਿਲਣ ਦਾ, ਵੀ ਅਸੀਂ ਫਲੋਰ ਟੈਸਟ ਕਰਾਉਣਾ ਚਾਹੁੰਦੇ ਆ।
ਹੂੰ ਹੂੰ
ਸਵੇਰ ਦੇ ਵੇਲੇ ਤਾਂ ਭਾਈ ਉਹਨਾਂ ਨੇ ਪਤਾ ਲੱਗਾ ਜੀ ਕਿ ਸਮਾਂ ਮੰਗਿਆ, ਤੇ ਆਥਣ ਦੇ ਵੇਲੇ ਖਬਰ ਇਹ ਆ ਗਈ ਜੀ ਕਿ ਜਿਹੜੀ ਜਨਨਾਇਕ ਜਨਤਾ ਪਾਰਟੀ ਆ ਉਹਦੇ ਵਿਧਾਇਕ ਬਾਗੀ ਹੋ ਗਏ ਆ, ਉਹ ਬੀਜੇਪੀ ਦੇ ਸੰਪਰਕ 'ਚ ਜਾਂਦੇ ਆ।
ਜੀ, ਹੂੰ ਹੂੰ
ਦਸ ਦੇ ਵਿੱਚੋਂ ਛੇ ਵਿਧਾਇਕ ਜਿਹੜੇ ਜਨਨਾਇਕ ਜਨਤਾ ਪਾਰਟੀ ਦੇ ਬਾਗੀ ਹੋ ਗਏ ਆ। ਤੇ ਲਓ ਜੀ, ਮੈਂ ਕਿਹਾ ਲੈ ਲਓ, ਆਹ ਹੋ ਗਿਆ ਵਿਕਾਸ ਇਹਨਾਂ ਦਾ ਵੀ। ਤੜਕੇ ਤੋਂ ਇਸ ਗੱਲ ਦੀ ਮੰਗ ਕਰੀ ਜਾਂਦੇ, ਕਹਿੰਦੇ ਜੀ ਫਲੋਰ ਟੈਸਟ ਹੋਵੇ ਤੇ ਭਾਈ ਸਰਕਾਰ ਸਾਡੀ ਬਣਨੀ ਚਾਹੀਦੀ ਆ।
ਜੀ ਜੀ,
ਤੇ ਦੁਪਹਿਰ ਜਿਹੜੇ ਵੇਲੇ ਕਹਿੰਦੇ ਚਲੋ ਕੋਈ ਗੱਲ ਨਹੀਂ, ਜਿਨ੍ਹਾਂ ਦੀ ਹੈਗੀ ਉਹਨਾਂ ਦੇ ਵੀ ਠੀਕ ਆ, ਵਿਕਾਸ ਹੀ ਹੋਣਾ ਚਾਹੀਦਾ, ਆਪਾਂ ਤਾਂ ਉਧਰਲੇ ਪਾਸੇ, ਆਪਾਂ ਤਾਂ ਦੂਜੇ ਪਾਸੇ, ਆਪਾਂ ਤਾਂ ਦੂਜੇ ਪਾਸੇ, ਉਹ ਐ ਕਰਨ ਲੱਗੇ ਜੀ।
ਠੀਕ ਹੈ ਜੀ। ਤੇ ਪੰਜਾਬ ਜੀ ਕੀ ਚੱਲ ਰਿਹਾ ਪ੍ਰਚਾਰ, ਕਿਸ ਤਰੀਕੇ ਦਾ ਇਸ ਸਮੇਂ ਮਾਹੌਲ ਬਣਿਆ ਪਿਆ? ਤੇ ਸੁਣਿਆ ਕਿ ਵੱਡੇ ਬੀਜੇਪੀ ਦੇ ਨੇਤਾ ਵੀ ਆ ਕੇ ਪ੍ਰਚਾਰ ਕਰਨਗੇ।
ਹਾਂ ਬਿਲਕੁਲ ਬਾਈ ਜੀ, ਗੱਲ ਇਹ ਕਿ ਪੰਜਾਬ ਦੇ ਵਿੱਚ ਸੱਤਵੇਂ ਤੇ ਆਖਰੀ ਗੇੜ ਦੇ ਵਿੱਚ ਵੋਟਾਂ ਪੈਣੀਆਂ ਤੇ ਬੀਜੇਪੀ ਹੈ ਜਿਹੜੀ ਉਹ ਸੱਤਵੇਂ ਗੇੜ ਦੇ ਵਿੱਚ ਪੰਜਾਬ ਦੇ ਵਿੱਚ ਪੂਰਾ ਜ਼ੋਰ ਲਾਊਗੀ। ਪੰਜਾਬ ਦੇ ਵਿੱਚ ਇਹਨਾਂ ਨੇ ਪੰਦਰਾਂ ਤਰੀਕ ਤੋਂ ਬਾਅਦ ਪੰਜਾਬ ਦੇ ਵਿੱਚ ਡੇਰੇ ਲਾ ਲੈਣੇ ਆ ਵੱਖ-ਵੱਖ ਬੀਜੇਪੀ ਨੇਤਾਵਾਂ ਨੇ, ਕੇਂਦਰ ਦੇ ਨੇਤਾਵਾਂ ਨੇ। ਇਹਦੇ ਚ ਯੋਗੀ ਆਦਿੱਤਿਆਨਾਥ, ਜੇ ਪੀ ਨੱਡਾ, ਪ੍ਰਧਾਨ ਮੰਤਰੀ ਮੋਦੀ ਵੀ ਇੱਥੇ ਰੈਲੀਆਂ ਕਰਨੀਆਂ, ਅਮਿਤ ਸ਼ਾਹ ਨੇ ਵੀ ਰੈਲੀਆਂ ਕਰਨੀਆਂ, ਰਾਜਨਾਥ ਸਿੰਘ ਨੇ ਵੀ ਰੈਲੀਆਂ ਕਰਨੀਆਂ, ਕਈ ਹੋਰ ਨੇਤਾਵਾਂ ਨੇ ਵੀ ਕਰਨੀਆਂ।
ਹੂੰ ਹੂੰ
ਬੀਜੇਪੀ ਇਹ ਗੱਲ ਕਹਿੰਦੀ ਵੀ ਅਸੀਂ ਗੜਗੱਜ ਬੁਲਾ ਦੇਣੇ ਆ। ਦੇਖੋ ਬੜੇ ਸਾਡੇ ਸਾਥੀ ਇਹ ਗੱਲ ਕਹਿੰਦੇ ਆ ਬੀਜੇਪੀ ਨੂੰ ਇੱਕ ਸੀਟ ਮਿਲੂ, ਕੋਈ ਕਹਿੰਦਾ ਦੋ ਮਿਲਣਗੀਆਂ, ਕੋਈ ਕਹਿੰਦਾ ਕੋਈ ਨਹੀਂ ਮਿਲਣੀ। ਅਸਲ ਦੇ ਵਿੱਚ ਅਸੀਂ ਉਹਨਾਂ ਦੀ ਸਟ੍ਰੈਟਜੀ ਨੂੰ ਸਮਝ ਗਏ। ਉਹ ਪੰਜਾਬ ਦੇ ਵਿੱਚ ਆਪਣਾ ਵੋਟ ਬੈਂਕ ਵਧਾਉਣਾ ਚਾਹੁੰਦੇ ਹਨ, ਜਿਹਦੇ ਵਿੱਚ ਉਹ ਕਾਮਯਾਬ ਵੀ ਹੋ ਰਹੇ ਹਨ।
ਹੂੰ
ਇਹ ਵੀ ਗੱਲ ਸੁਣਨ ਵਾਲੀ ਹੈ ਜੀ।
ਜੀ,
ਹੋ ਸਕਦਾ ਕਿਸੇ ਨੂੰ ਇਹ ਗੱਲ ਲੱਗੇ ਐ ਕਿਵੇਂ ਵੱਧ ਜੂ, ਤੁਸੀਂ ਚਾਰ ਜੂਨ ਨੂੰ ਦੇਖ ਲਿਓ, ਚਾਰ ਜੂਨ ਨੂੰ ਦੇਖ ਲਿਓ ਵੀ ਉਹਨਾਂ ਦੀ ਵੋਟ ਬੈਂਕ ਦੇ ਵਿੱਚ ਵਾਧਾ ਹੋਇਆ ਕਿ ਨਹੀਂ ਹੋਇਆ।
ਹੂੰ ਹੂੰ ਹੂੰ
ਉਹ ਆਪਣਾ ਵੋਟ ਬੈਂਕ ਵਧਾ ਰਹੇ ਆ, ਪਿੰਡਾਂ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੇ ਆ ਤੇ ਸ਼ਹਿਰੀ ਖੇਤਰ ਦੇ ਵਿੱਚ ਵੋਟ ਜਿਹੜੀ ਪੱਕੀ ਹੈਗੀ ਆ ਉਹਨੂੰ ਹੋਰ ਪੱਕੀ ਕਰ ਰਹੇ ਆ।
ਜੀ,
ਪਿੰਡਾਂ ਦੇ ਵਿੱਚ ਵਿਰੋਧ ਬਹੁਤ ਆ ਬੀਜੇਪੀ ਦਾ, ਪਰ ਜੇਕਰ ਉਹਨਾਂ ਦਾ ਵੋਟ ਬੈਂਕ ਤੀਜੇ ਨੰਬਰ ਦੇ ਉੱਤੇ ਵੀ ਰਹਿ ਜਾਂਦਾ ਤਾਂ ਇਹਦਾ ਮਤਲਬ ਇਹ ਹੋਊਗਾ ਕਿ ਉਹ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਾਸਤੇ ਆਪਦੇ ਪੈਰ ਪੱਕੇ ਸਮਝਣ ਲੱਗ ਜਾਣਗੇ।
ਹੂੰ ਹੂੰ
ਇਹ ਵੀਹ ਸੌ ਸਤਾਈ ਦੀ ਲੜਾਈ ਲੜ ਰਹੀ ਹੈ ਬੀਜੇਪੀ, ਇਹ ਅੱਜ ਦੀ ਲੜਾਈ ਨਹੀਂ ਲੜ ਰਹੀ।
ਹੂੰ ਹੂੰ ਇੰਟਰਸਟਿੰਗ। ਉਧਰ ਬੀਬੀ ਜਗੀਰ ਕੌਰ ਭਵਿੱਖਬਾਣੀ ਕਰ ਰਹੇ ਨੇ ਕਿ ਬੀਜੇਪੀ ਨੂੰ ਕੋਈ ਸੀਟ ਨਹੀਂ ਮਿਲਣੀ ਪੰਜਾਬ 'ਚੋਂ।
ਦੇਖੋ ਜੀ, ਬੀਜੇਪੀ ਕਹਿੰਦੀ ਵੀ ਅਸੀਂ ਤਾਂ ਕਮਾਲਾਂ ਕਰ ਦਿਆਂਗੇ, ਆਮ ਆਦਮੀ ਪਾਰਟੀ ਕਹਿੰਦੀ ਤੇਰਾਂ ਜ਼ੀਰੋ ਕਰ ਦਿਆਂਗੇ, ਕਾਂਗਰਸ ਕਹਿੰਦੀ ਤੁਹਾਨੂੰ ਅਸੀਂ ਜ਼ੀਰੋ ਤੇਰਾਂ ਕਰ ਦਿਆਂਗੇ, ਨੀਟੂ ਸ਼ਟਰਾਂ ਵਾਲਾ ਕਹਿੰਦਾ ਜੀ ਸਾਰੀਆਂ ਸੀਟਾਂ ਮੈਂ ਜਿੱਤ ਲੂੰ।
ਹੂੰ ਹੂੰ
ਸਾਰੇ ਕਹਿੰਦੇ ਅਸੀਂ ਜਿੱਤ ਲਾਂਗੇ। ਇਸ ਵੇਲੇ ਜਿੰਨੇ ਉਮੀਦਵਾਰ ਹੋਣਗੇ ਉਹ ਸਾਰੇ ਕਹਿਣਗੇ ਅਸੀਂ ਸੀਟਾਂ ਜਿੱਤ ਲੈਣੀਆਂ, ਸੀਟਾਂ ਤੇਰਾਂ।
ਹੂੰ
ਪਰ ਅਗਲੀ ਗੱਲ ਹੈ ਕਿ ਬੀਬੀ ਜਗੀਰ ਕੌਰ ਨੇ ਅੱਜ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਦੇਖੋ ਬੀਜੇਪੀ ਨੂੰ ਪੰਜਾਬ ਦੇ ਵਿੱਚ ਇੱਕ ਵੀ ਸੀਟ ਨਹੀਂ ਮਿਲਣੀ, ਬੀਜੇਪੀ ਦਾ ਕੋਈ ਆਧਾਰ ਨਹੀਂ, ਪੰਜਾਬ ਦੇ ਵਿੱਚ ਬੀਜੇਪੀ ਦਾ ਵਿਰੋਧ ਬਹੁਤ ਆ ਤੇ ਬੀਜੇਪੀ ਨੂੰ ਪੰਜਾਬ ਦੇ ਵਿੱਚ ਪੁੱਛਦਾ ਕੋਈ ਨਹੀਂ।
ਹੂੰ ਜੀ, ਤੇ ਕੱਲ ਜੀ ਜਲੰਧਰ ਦੇ ਵਿੱਚ ਉਮੀਦਵਾਰ ਜਿਹੜੇ ਨੇ ਉਹ ਕਾਗਜ਼ ਦਾਖਲ ਕਰਨਗੇ ਜੀ?
ਹਾਂ ਬਿਲਕੁਲ ਜੀ, ਪੰਜਾਬ ਦੇ ਵਿੱਚ ਕੱਲ੍ਹ ਨੂੰ ਜਲੰਧਰ ਦੇ ਵੱਖ-ਵੱਖ ਉਮੀਦਵਾਰਾਂ ਨੇ ਕਾਗਜ਼ ਦਾਖਲ ਕਰਨੇ ਆ। ਪਵਨ ਕੁਮਾਰ ਟੀਨੂ ਨੇ, ਚਰਨਜੀਤ ਸਿੰਘ ਚੰਨੀ ਨੇ, ਜੇਕਰ ਮੈਂ ਗਲਤ ਨਾ ਹੋਵਾਂ ਤਾਂ ਮਹਿੰਦਰ ਸਿੰਘ ਕੇਪੀ ਨੇ ਵੀ ਕੱਲ੍ਹ ਨੂੰ ਦਾਖਲ ਕਰਨੇ ਆ ਤੇ ਰਿੰਕੂ ਹੋਰਾਂ ਨੇ ਵੀ ਕੱਲ੍ਹ ਨੂੰ ਕਾਗਜ਼ ਦਾਖਲ ਕਰਨੇ ਆ।
ਹੂੰ ਹੂੰ
ਵੈਸੇ ਤਾਂ ਅੱਜ ਵੀ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਆ, ਕਹਿੰਦੇ ਵੀ ਪੱਚੀ ਛੱਬੀ ਉਮੀਦਵਾਰਾਂ ਨੇ ਅੱਜ ਵੀ ਕਾਗਜ਼ ਦਾਖਲ ਕੀਤੇ ਆ, ਕੱਲ੍ਹ ਵੀ ਕਈਆਂ ਨੇ ਕੀਤੇ ਸੀ, ਪਰਸੋਂ ਵੀ ਕਈਆਂ ਨੇ ਕੀਤੇ ਸੀਗੇ। ਸੋ ਮੈਨੂੰ ਲੱਗਦਾ ਜੀ ਕਿ ਵੱਡੇ ਪੱਧਰ ਦੇ ਉੱਤੇ ਕਾਗਜ਼ ਦਾਖਲ ਹੋਣਗੇ ਫਿਰ, ਕਿਉਂਕਿ ਸ਼ਨੀ ਤੇ ਐਤਵਾਰ ਦੀ ਵਿੱਚ ਛੁੱਟੀ ਆ ਜਾਣੀ ਹੈ ਫਿਰ ਉਸ ਤੋਂ ਬਾਅਦ ਸੋਮਵਾਰ ਬਾਕੀ ਬਚ ਜਾਣਾ।
ਜੀ,
ਸੋ ਇਹ ਹੈ ਜੀ ਕਿ ਇਹ ਚੌਦਾਂ ਤਰੀਕ ਤੱਕ ਨਾਮਜ਼ਦਗੀਆਂ ਦਾਖਲ ਹੋਣੀਆਂ, ਪੰਦਰਾਂ ਤਰੀਕ ਨੂੰ ਕਾਗਜ਼ਾਂ ਦੀ ਪੜਤਾਲ ਹੋਊਗੀ ਤੇ ਸਤਾਰਾਂ ਤਰੀਕ ਨੂੰ ਕਾਗਜ਼ ਵਾਪਸ ਲਏ ਜਾ ਸਕਣਗੇ। ਤੇ ਬਸ ਉਹਦੇ ਮੱਦੇਨਜ਼ਰ ਹੁਣ ਲਗਾਤਾਰ ਤਾਮਝਾਮ ਚੱਲ ਰਿਹਾ ਤੇ ਅੱਜ ਹੰਸਰਾਜ ਹੰਸ ਦੇ ਵੱਲੋਂ ਫਰੀਦਕੋਟ ਤੋਂ ਆਪਣੇ ਕਾਗਜ਼ ਦਾਖਲ ਕਰ ਦਿੱਤੇ ਗਏ ਆ ਤੇ ਗਜੇਂਦਰ ਸਿੰਘ ਸ਼ੇਖਾਵਤ ਜਿਹੜੇ ਕਿ ਕੇਂਦਰੀ ਮੰਤਰੀ ਆ, ਇਹ ਇਹਨਾਂ ਦੇ ਕਾਗਜ਼ ਦਾਖਲ ਕਰਵਾਉਣ ਆਏ ਸੀ
ਹੂੰ ਹੂੰ ਜੀ। ਤੇ ਟਹਿਣਾ ਜੀ, ਏਅਰ ਇੰਡੀਆ ਦੇ ਕਰੂ ਮੈਂਬਰਸ ਦੀ ਮੰਗਾਂ ਜਿਹੜੀਆਂ ਸੀ ਕੀ ਉਹ ਪੂਰੀਆਂ ਹੋ ਗਈਆਂ ਕਿ ਹੁਣ ਹੜਤਾਲ ਵਾਪਸ ਲੈ ਲਈ ਗਈ ਹੈ?
ਦੇਖੋ ਜੀ, ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨ ਦਾ ਵਾਅਦਾ ਕਰ ਦਿੱਤਾ ਗਿਆ।
ਹੂੰ ਹੂੰ
ਇਹ ਵਾਅਦਾ ਹੁਣ ਸਰਕਾਰੀ ਵਾਅਦੇ ਵਰਗਾ ਹੁੰਦਾ ਜਾਂ ਨਹੀਂ, ਇਹ ਸਮਾਂ ਦੱਸੂਗਾ। ਪਰ ਅੱਜ ਇਹ ਪਤਾ ਲੱਗਾ ਜੀ ਕਿ ਜਿਹੜੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਇਹਨਾਂ ਦੇ ਕੈਬਨ ਕਰੂ ਮੈਂਬਰ ਆ ਤੇ ਉਹਨਾਂ ਦੇ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਗਈ ਸੀਗੀ। ਵੈਸੇ ਇਹਨਾਂ ਦੀ ਹੜਤਾਲ ਆ ਜਿਹੜੀ ਦੋ ਸੌ ਤੋਂ ਵੱਧ ਕਰੂ ਮੈਂਬਰਸ ਆ ਜਿਹੜੇ, ਉਹਨਾਂ ਨੇ ਸੱਤ ਮਈ ਦੀ ਰਾਤ ਤੋਂ ਅਚਾਨਕ ਛੁੱਟੀ ਤੇ ਜਾਣਾ ਠੀਕ ਸਮਝਿਆ। ਬੁੱਧਵਾਰ ਤੋਂ ਉਹਨਾਂ ਨੇ ਕੰਮ ਤੇ ਆਉਣਾ ਬੰਦ ਕਰਤਾ। ਇਹ ਸਾਰੇ ਕਰਮਚਾਰੀਆਂ ਨੇ, ਵਰਕਰਾਂ ਨੇ ਇੱਕੋ ਵੇਲੇ ਸਿਕ ਲੀਵ ਅਪਲਾਈ ਕਰਤੀ ਤੇ ਸਾਰਿਆਂ ਨੇ ਆਪਣਾ ਮੋਬਾਈਲ ਫੋਨ ਬੰਦ ਕਰ ਲਿਆ।
ਜੀ, ਹੂੰ ਹੂੰ
ਇਹਦੇ ਕਰਕੇ ਮੰਗਲਵਾਰ ਰਾਤ ਤੋਂ ਇੱਕ ਸੌ ਸੱਤਰ ਤੋਂ ਵੱਧ ਉਡਾਣਾਂ ਰੱਦ ਹੋ ਗਈਆਂ। ਏਅਰਲਾਈਨ ਨੇ ਅੱਜ ਸਵੇਰੇ ਦਸ ਵਜੇ ਪੱਚੀ ਕਰਮਚਾਰੀਆਂ ਨੂੰ ਬਰਖਾਸਤ ਕਰਤਾ ਤੇ ਇਹ ਗੱਲ ਕਹੀ ਸੀ ਵੀ ਜੇਕਰ ਬਾਕੀ ਕਰਮਚਾਰੀ ਸ਼ਾਮੀ ਚਾਰ ਵਜੇ ਤੱਕ ਨਾ ਵਾਪਸ ਆਏ ਤਾਂ ਫਿਰ ਸਬਕ ਸਿਖਾ ਦਿਆਂਗੇ। ਸੋ ਪਤਾ ਲੱਗਾ ਜੀ ਕਿ ਹੁਣ ਗੱਲਬਾਤ ਹੋ ਗਈ ਆ, ਪੱਚੀ ਕਰਮਚਾਰੀਆਂ ਨੂੰ ਬਹਾਲ ਕਰਨ ਦੀ ਗੱਲ ਵੀ ਕਰਤੀ ਆ, ਮੰਗਾਂ ਮੁੰਗਾਂ ਮੰਨਣ ਦੀ ਗੱਲ ਵੀ ਕਰ ਲਈ ਤੇ ਹੁਣ ਸਾਰੇ ਵਾਪਸ ਨੌਕਰੀ ਤੇ ਆ ਗਏ ਆ ਜੀ।
ਜੀ, ਇੱਕ ਬਹੁਤ ਵੱਡਾ ਵਿਵਾਦ ਛਿੜਿਆ ਪਿਆ ਜੀ, ਜਿੱਥੇ ਕਿ ਭਗਵਾਨ ਰਾਮ ਦੇ ਚਿਹਰੇ ਤੇ ਮੋਦੀ ਦੀ ਤਸਵੀਰ ਲਾਤੀ। ਕਿੱਥੇ ਹੋਇਆ ਜੀ ਇਹ ਤੇ ਕਿਸ ਨੇ ਲਾਈ ਹੈ?
ਇਹ ਜੀ ਅਸਲ ਦੇ ਵਿੱਚ ਬਾਈ ਜੀ ਗੱਲ ਇਹ ਹੈ ਵੀ ਇਹ ਮਾਨਸਿਕ ਰੋਗੀਆਂ ਦੀ ਕਹਾਣੀ ਹੈ।
ਹੂੰ ਹੂੰ
ਭਾਰਤ ਦੇ ਵਿੱਚ ਤੇ ਸਾਡੇ ਪੰਜਾਬ ਦੇ ਵਿੱਚ ਵੀ ਮਾਨਸਿਕ ਰੋਗੀਆਂ ਦੀ ਘਾਟ ਨਹੀਂ ਹੈਗੀ। ਮੈਂ ਸਾਰਿਆਂ ਦੀ ਗੱਲ ਕਰਾਂ, ਦੇਖੋ ਲੋਕ ਸਾਡੇ ਆਲੇ ਦੁਆਲੇ ਐਸੇ ਲੱਛਣ ਕਰਦੇ ਆ, ਕੋਈ ਕਿਸੇ ਨੂੰ ਗਾਲਾਂ ਕੱਢੀ ਜਾਂਦਾ, ਕੋਈ ਰੱਬ ਦੇ ਨਾਂ ਤੇ ਲੜੀ ਜਾਂਦਾ, ਕੋਈ ਉਮੀਦਵਾਰ ਦੇ ਨਾਂ ਤੇ ਲੜੀ ਜਾਂਦਾ, ਕੋਈ ਗਵੱਈਏ ਦੇ ਨਾਂ ਤੇ ਲੜੀ ਜਾਂਦਾ, ਕੋਈ ਕਿਸੇ ਹੋਰ ਗੱਲ ਤੇ ਲੜੀ ਜਾਂਦਾ।
ਹੂੰ ਹੂੰ
ਤਰਕ ਤਹਿਜ਼ੀਬ ਸਾਡੀ ਮੁੱਕਦੀ ਜਾ ਰਹੀ ਹੈ। ਅੱਜ ਹੀ ਇੱਥੇ ਖੰਨੇ ਤੋਂ ਖਬਰ ਆਈ ਹੈ। ਖੰਨੇ ਦੇ ਵਿੱਚ ਇੱਕ ਕੋਈ ਅੰਨੀ ਭਗਤੀ ਵਾਲਾ ਬੰਦਾ ਹੋਊਗਾ, ਉਹਨੇ ਕੀ ਕੀਤਾ, ਭਗਵਾਨ ਰਾਮਚੰਦਰ ਦੇ ਚਿਹਰੇ ਦੇ ਉੱਤੇ ਨਰਿੰਦਰ ਮੋਦੀ ਦਾ ਚਿਹਰਾ ਲਾਤਾ ਤੇ ਪੈਰਾਂ ਦੇ ਵਿੱਚ ਰਾਮਚੰਦਰ ਜੀ ਦੇ ਬੈਠੇ ਹੈਗੇ ਜੀ ਭਗਵਾਨ ਹਨੂਮਾਨ, ਤੇ ਉਹ ਐਂ ਲੱਗਦਾ ਜੀ ਕਿ ਨਰਿੰਦਰ ਮੋਦੀ ਦੇ ਪੈਰਾਂ ਦੇ ਵਿੱਚ ਹਨੂਮਾਨ ਜੀ ਬੈਠੇ ਆ।
ਹੂੰ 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 ਹੂੰ
ਹੁਣ ਇਹ ਫੋਟੋ ਆ ਜਿਹੜੀ ਵਾਇਰਲ ਹੋ ਗਈ ਸੋਸ਼ਲ ਮੀਡੀਆ ਤੇ, ਤੇ ਪੁਲਿਸ ਨੇ ਧਾਰਮਿਕ ਭਾਵਨਾਵਾਂ ਭੜਕਾਉਣ ਦਾ ਬੰਦੇ ਦੇ ਉੱਤੇ ਪਰਚਾ ਦਰਜ ਕੀਤਾ।
ਹੂੰ ਹੂੰ
ਗੱਲ ਨਰਿੰਦਰ ਮੋਦੀ ਦੇ ਚਿਹਰੇ ਦੀ ਨਹੀਂ ਆ। ਜੇਕਰ ਰਾਹੁਲ ਗਾਂਧੀ ਦਾ ਚਿਹਰਾ ਲੱਗਿਆ ਹੁੰਦਾ ਤਾਂ ਵੀ ਗਲਤ ਸੀ, ਤੇ ਜੇਕਰ ਕੇਜਰੀਵਾਲ ਦਾ ਲਾਇਆ ਹੁੰਦਾ ਤਾਂ ਵੀ ਗਲਤ ਸੀ।
ਕੋਈ ਸ਼ੱਕ ਨਹੀਂ ਜੀ ਇਹਦੇ 'ਚ, ਬਿਲਕੁਲ। ਤੇ ਮੌਸਮ ਸੰਬੰਧੀ ਜੀ ਕੀ ਲੇਟੈਸਟ ਹੈ?
ਮੌਸਮ ਪੰਜਾਬ ਦਾ ਠੀਕ ਹੈ ਜੀ। ਪੰਜਾਬ ਦੇ ਵਿੱਚ ਅੱਜ
ਮਾਫੀ ਚਾਹੁੰਦੇ ਜੀ, ਡਿਸਕਨੈਕਟ ਹੋ ਗਿਆ ਜੀ Swarn Tehna ਜੀ ਦਾ ਫੋਨ। ਸੋ ਮੌਸਮ ਠੀਕ ਹੈ ਜਿਸ ਤਰ੍ਹਾਂ ਉਹਨਾਂ ਨੇ ਦੱਸਿਆ। ਧੰਨਵਾਦ Swarn Tehna ਜੀ ਤੁਹਾਡਾ।
Red F M.